ਕੱਲ ਨੂੰ ਆਖਣਗੇ ਸਾਨੂੰ ਗੱਡੀ ਦਿਓ।
ਉਹੀ ਨਾ, ਮੈਂ ਉਹਨਾਂ ਨੂੰ ਆਪ ਇਹੋ ਕਿਹਾ ਸੀ ਵੀ ਤੁਹਾਡੇ ਤੋਂ ਦੱਸਿਆ ਨਹੀਂ, ਇੱਕ ਵਾਰੀ ਸਾਡੇ ਨਾਲ ਗੱਲ ਤੇ ਕਰਦੇ ਤੁਸੀਂ।
ਚੰਗਾ ਪਲਕ, ਮੈਂ ਹੁਣ ਚੱਲੀ ਆਂ, ਜਾਣਾ ਮੇਰੇ ਨਾਲ?
ਉਹਨੇ ਤੇ ਤਿਆਰ ਹੋ ਜਾਣਾ ਛੇਤੀ, ਕੋਈ ਗੱਲ ਨੀ, ਭੂਈ ਨੇ ਫੇਰ ਆ ਜਾਣਾ।
ਮੰਮੀ, ਇਹ ਸੋਫੇ ਕਿੱਥੋਂ ਆਏ ਦੱਸੋ?
ਉਹ ਆਏ ਨੇ ਦੁਕਾਨ ਤੋਂ ਖਰੀਦ ਕੇ, ਹੋਰ ਕਿੱਥੋਂ ਆਏ ਨੇ?
ਉਹ ਮੰਮੀ, ਉਹ ਤੇ ਮੈਨੂੰ ਪਤਾ ਦੁਕਾਨ ਤੋਂ ਹੀ ਆਏ ਨੇ।
ਮੈਨੂੰ ਦੱਸ ਤੇ ਸਹੀ ਵੀ ਇਹਦੀ ਖੋਜ ਕੀ ਹੈ?
ਮੈਂ ਮੰਮੀ ਤੁਹਾਨੂੰ ਕੁਝ ਪੁੱਛਣ ਡਿਆ ਤੇ ਤੁਸੀਂ ਅੱਗੋਂ ਹੋਰ ਬੁਝਾਰਤਾਂ ਪਾਈ ਜਾਣ ਡੇ ਹੋ।
ਇਹਨਾਂ ਨੇ ਕੀ ਦੱਸਣਾ ਵਾ, ਮੈਂ ਤੁਹਾਨੂੰ ਦੱਸਦੀ ਆ ਨਾ ਵੀ ਖੋਜ ਕੀ ਏ।
ਹਾਂ, ਤੂੰ ਦੱਸ ਦੇ ਵੀ ਕੀ ਗੱਲ ਹੈ, ਕਿੱਦਾਂ ਅੰਦਰੋਂ ਭੱਜੀ ਆਈ ਜਿਵੇਂ ਮੇਰੇ ਤੇ ਨਾ ਜੱਜ ਲੱਗੀ ਹੈ। ਨਾਲੇ ਇਹਦੇ ਕੰਨ ਕੀ ਭਰੇ ਨਹੀਂ, ਕਿੱਡਾ ਔਖਾ ਹੋਣ ਡਿਆ ਮੇਰੇ ਨਾਲ। ਚੇਚਾ ਮੈਨੂੰ ਉਧਰੋਂ ਸੱਦ ਕੇ ਲਿਆਇਆ, ਜਿਵੇਂ ਨਾ ਮੈਂ ਘਰ ਆਉਣਾ ਹੀ ਨਹੀਂ ਸੀ।
ਤੇ ਮੰਮੀ ਤੁਸੀਂ ਕੰਮ ਹੀ ਏਦਾਂ ਦੇ ਕੀਤੇ ਆ।
ਤੁਹਾਡੇ ਕੀ ਜੀ ਚ ਹੀ ਤੇ ਸੋਫੇ ਮੰਗਾ ਲਾਂਗੇ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ? ਤੁਸੀਂ ਇਹਦੇ ਪਿੰਡੋਂ ਮੰਗਾਏ ਨੇ।
ਤੈਨੂੰ ਕੌਣ ਆਂਦਾ ਵਾ? ਸੱਬਾ ਨੋਟਾਂ ਦਾ ਮੈਂ ਖਰਚਿਆ ਵਾ ਤੇ ਟੌਰ ਉਹਨਾਂ ਦੀ ਬਣਾਉਣ ਡਿਆ ਐਵੇਂ ਫੋਕੀ।
ਮੰਮੀ ਹਾਂ ਵਾਲੀ ਗੱਲ ਨਾ ਤੁਹਾਡੇ ਤੇ ਢੁਕਦੀ ਆ, ਪੈਸੇ ਕਿਸੇ ਨੇ ਖਰਚੇ ਆ ਤੇ ਫੋਕਿਆ ਟੋਰੀਆਂ ਤੁਸੀਂ ਆਪਣੀਆਂ ਬਣਾਈ ਜਾਂਦੇ ਹੋ। ਇਹੀ ਜੀ ਮੈਂ ਤੈਨੂੰ ਸਰਪ੍ਰਾਈਜ਼ ਦਿੱਤਾ ਵਾ।
ਚੱਲ ਨੀ ਚੱਲ, ਮੇਰੇ ਨਾਲ ਵਾਧੂ ਗੱਲਾਂ ਨਾ ਕਰੀ ਜਾ।
ਗੱਲਾਂ ਕਿਉਂ ਨਾ ਕਰਾਂ, ਗੱਲ ਜਿਹੜੀ ਸੱਚ ਉਹੀ ਕਰਨੀ ਆ। ਸੱਚ ਬਹੁਤੀ ਦੇਰ ਤੱਕ ਛੁਪਿਆ ਨਹੀਂ ਰਹਿੰਦਾ ਹੁੰਦਾ। ਜੇ ਤੁਸੀਂ ਨਹੀਂ ਨਾ ਮੰਨਦੇ, ਲਿਆਵਾਂ ਫੋਨ, ਕਰਾਵਾਂ ਤੁਹਾਡੀ ਗੱਲ ਉਹਨਾਂ ਦੇ ਨਾਲ ਜਿਨ੍ਹਾਂ ਤੋਂ ਤੁਸੀਂ ਮੰਗੇ ਆ।
ਜਾ ਫੜ ਕੇ ਲਿਆ।
ਮੈਂ ਲੈ ਕੇ ਆਉਣੀ ਆ ਨਾ।
ਹੁਣ ਚੱਲੇ ਕਿੱਥੇ ਹੋ? ਬੈਠੇ ਰਵੋ।
ਵੇ ਪਰਾਂ ਹੋ ਤੂੰ, ਮੈਂ ਕਿਉਂ ਗੱਲ ਕਰਾਂ? ਮੈਂ ਕਿਉਂ ਕੋਈ ਲੈ ਕੇ ਖਾਣ ਡਈ ਆਂ, ਮੈਂ ਐਵੇਂ ਥੱਲੇ ਲੱਗੀ ਜਾਵਾਂ।
ਕਿਉਂ ਮੰਮੀ, ਆਪ ਹੀ ਲੱਗ ਜਾਂਦਾ ਪਤਾ ਹੁਣੇ ਹੀ।
ਕੋਈ ਨਹੀਂ ਲੱਗ ਜਾਣਾ ਤੇ।
ਆਹੋ, ਲਿਆ ਲਿਆ ਨਵਦੀਪ।
ਆ
ਨਹੀਂ ਫੋਨ ਫਾਨ ਨਾ ਲਾਈ ਕਿਸੇ ਨੂੰ, ਜੇ ਦਿੱਤੇ ਨੇ ਤਾਂ ਨਾ ਆਪਣੀ ਧੀ ਨੂੰ ਦਿੱਤੇ ਨੇ, ਤਿੰਨੇ ਲੀੜੇ ਪਾ ਕੇ ਤੇ ਕੱਢ ਛੜਾਏ। ਲੋਕੀ ਧੀਆਂ ਨੂੰ ਦਿੰਦੇ ਹੀ ਆਏ ਨੇ, ਕੋਈ ਚਰਜ ਗੱਲ ਨਹੀਂ ਗੀ।
ਪਹਿਲਾਂ ਤੇ ਮੰਮੀ ਤੁਸੀਂ ਐਸੇ ਮੂੰਹ ਨਾਲ ਆਂਦੇ ਹੋ ਵੀ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਕੱਲੀ ਧੀ ਧੀ ਚਾਹੀਦੀ ਆ। ਤੇ ਜਿਹਦਾ ਸਾਰਾ ਕੁਝ ਚਾਹੀਦਾ ਹੁੰਦਾ ਪਹਿਲਾਂ ਅਗਲੇ ਨੂੰ ਲਿਸਟ ਬਣਾ ਕੇ ਦੇ ਦੀਦੀ ਨਾ, ਅਗਲੇ ਆਪਣੀ ਮਰਜ਼ੀ ਨਾਲ ਕਰਨ ਵਿਆਹ।
ਤੇ ਮੇਰੀ ਸੁਣ-
ਮੰਮੀ, ਹੁਣ ਤੇ ਕਹਿਤਾ ਜੇ ਵੀ ਉਹਨਾਂ ਧੀ ਨੂੰ ਦਿੱਤੇ ਆ, ਜਿੱਦਣ ਲਿਆਂਦੇ ਤੁਹਾਡੇ ਕੋਲ ਉਦੋਂ ਨਾ ਦੱਸਿਆ ਗਿਆ।
ਤੇ ਮੈਂ ਹਿੱਕ ਤੇ ਧਰ ਕੇ ਲੈ ਜਾਣਾ ਵਾ, ਆਂਦੇ ਨੇ ਤੇ ਤੁਹਾਡੇ ਜੋਗਾ ਹੀ ਇਹ ਸਭ ਕੁਛ, ਏਦਾਂ ਨਹੀਂ ਕਰੀਦਾ ਹੁੰਦਾ।
ਤੇ ਮੰਮੀ ਇੰਨੇ ਪੋਚੇ ਪਾਉਣ ਦੀ ਕੀ ਲੋੜ ਸੀ?
ਤੁਸੀਂ ਉਹ
ਤੇ ਫਿਰ ਕੀ ਹੋਇਆ ਦੇ ਦਿੱਤੇ ਨੇ, ਕੋਈ ਚਰਜ ਗੱਲ ਨਹੀਂ, ਦੁਨੀਆ ਕਰਦੀ ਆਈ ਧੀਆਂ ਨਾਲ ਬਥੇਰਾ ਦਿੰਦੇ ਨੇ, ਕਿਹੜਾ ਟਰੱਕ ਲੱਦ ਕੇ ਉਹਨਾਂ ਦੇ ਦਿੱਤਾ। ਦਿੱਤੇ ਤੇ ਸੋਫੇ ਨਹੀਂ ਨਾ ਮਗਰਾ ਝੁੰਗੇ 'ਚ। ਉਹ ਵੀ ਉਹ ਵੀ ਆਖ ਕੇ ਉਹਨਾਂ ਦੀ ਟੌਰ ਕੋਈ ਨਹੀਂ, ਮੇਰੇ ਮੂੰਹੋਂ ਕਹਾਇਆ ਵਾ।
ਵੇਹੋ ਝੂੰਗੇ ਚੋਂ ਆ ਗਏ ਨਾ ਉਸੇ ਗੱਲ ਤੇ।
ਆ ਗਏ ਕਿ ਮੇਰੇ ਮੂੰਹੋਂ ਕਹਾਇਆ ਏ।
ਆਹੋ, ਫਿਰ ਤੁਸੀਂ ਫਿਰ ਤੁਸੀਂ ਉਦੋਂ ਹੀ ਦੱਸਣਾ ਸੀ ਨਾ ਵੀ ਉੱਥੋਂ ਆਏ ਨੇ।
ਪਿੰਦਰ, ਟੌਰ ਤੇ ਬਣ ਗਈ, ਪਰ ਕੀ ਫਾਇਦਾ ਜੇ ਆਖ ਕੇ ਚੀਜ਼ ਲਈ ਤੇ ਉਹਦੇ ਵਿੱਚ ਕੋਈ ਮੁੱਲ ਨਹੀਂ ਹੁੰਦਾ।
ਆਹੋ ਤੇ ਇਹੋ ਤੇ ਗੱਲ ਮੰਮੀ, ਮੰਗ ਕੇ ਚੀਜ਼ ਲਈ ਤੇ ਫਿਰ ਕੀ ਲਈ? ਅਗਲੇ ਆਪਣੇ ਆਪ ਦਿੰਦੇ ਉਹਦੀ ਟੌਰ ਹੋਣੀ ਸੀ।
ਬਥੇਰਾ ਚਿਰ ਮੈਂ ਵੇਂਦੀ ਰਹੀ ਉਹਨਾਂ ਦੇ ਮੂੰਹ ਵੱਲ, ਉਹਨਾਂ ਨੂੰ ਤਾਂ ਸ਼ਰਮ ਹੀ ਨਾ ਆਈ।
ਮੰਮੀ, ਪਰ ਮੇਰੀ ਸੁਣ ਲਓ ਗੱਲ, ਆ ਹੁਣ ਇਦਾਂ ਕੀਤਾ, ਜੇ ਗਾਂਹ ਕੀਤਾ ਨਾ ਤਾਂ ਵੇਖਿਓ ਫਿਰ। ਤੇ ਨਾਲੇ ਜਿੰਨੇ ਦੇ ਆਏ ਨੇ ਮੈਂ ਪੈਸੇ ਦੇ ਕੇ ਆਉਣੇ ਉਹਨਾਂ ਨੂੰ।
ਕਿਉਂ ਤੂੰ ਪੈਸੇ ਦੇ ਕੇ ਆਉਣੇ ਨੇ?
ਆਹੋ, ਕਿਉਂ ਦੇਣੇ ਨਹੀਂ ਆ?
ਕੀ ਗੱਲ? ਪੁੱਤਰਾਂ ਵਾਲਾ ਕੌਣ ਦਿੰਦਾ ਹੁੰਦਾ ਏ? ਚਾਹ ਘੁੱਟ ਪਿਆਲੀ ਉਹ ਵੀ ਮੁੱਲ ਲੈ ਲੈਣਾ, ਦੇ ਦੀ ਤੈਨੂੰ ਤੇ ਆਖਰ ਆ ਗਈ ਏ।
ਹੂੰ।
ਚੁੱਪ ਕਰਕੇ ਤਾਂ ਬੈਠਾ ਰਹਿ, ਵਾਧੂ ਗੱਲ ਨਾ ਕਰੀ ਮੇਰੇ ਤੋਂ ਬਿਨਾਂ।
ਕਿੱਡਾ ਤੂੰ ਉਹਨਾਂ ਨੇ ਆਉਂ ਜਿਵੇਂ ਤੇਰੇ ਸਿਰ 'ਚ ਕੁਝ ਪਾ ਛੜਿਆ ਉਹੋ ਜੀ ਉਹ।
ਮੈਂ ਕੀ ਕਹਿੰਨੀ ਆ, ਤੁਹਾਡੇ ਚੰਗੇ ਵਾਸਤੇ ਹੀ ਕਹਿੰਦੀ ਕਿ ਇਦਾਂ ਦੇ ਕੰਮ ਨਹੀਂ ਕਰਦੇ, ਬੰਦਾ ਚੰਗਾ ਨਹੀਂ ਲੱਗਦਾ।
ਆਹੋ, ਫਿਰ ਮੈਂ ਮੰਗਾਏ ਨਹੀਂ। ਲਿਆ ਫੋਨ ਫੜਾਈ ਦਾ ਮੈਨੂੰ ਲਾ ਕੇ ਦੇ, ਮੈਂ ਸਾਰੀ ਗੱਲ ਉਹਦੇ ਨਾਲ ਕਰਾਂ। ਜਿਹੜੀ ਜਿਹੜੀ ਚੀਜ਼ ਰਹਿੰਦੀ ਹੈ ਨਾ, ਉਹ ਵੀ ਸਾਡੇ ਘਰ ਘਲਾ। ਕਿੱਡਾ ਕਲੇਸ਼ ਪਾਇਆ ਤੇਰੀ ਮਾਂ ਨੇ, ਜੇ ਏਡੀ ਮੱਤ ਵਾਲੀ ਹੁੰਦੀ ਤੇ ਗੇਤਰੀ ਦੇ ਕੇ ਘਲਾਉਂਦੀ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ, ਤੁਹਾਡੀ ਆਪਣੀ ਕੋਈ ਧੀ ਨਹੀਂ ਨਾ ਹੈਗੀ, ਤਾਂ ਕਰਕੇ ਨਹੀਂ ਤੁਹਾਨੂੰ ਪਤਾ ਲੱਗਦਾ ਵੀ ਧੀਆਂ ਦੇ ਦੁੱਖ ਕੀ ਹੁੰਦੇ ਨੇ।
ਇੱਕ ਤੇ ਆਹ ਵੇਖਾਂ, ਸਹੁਰਿਆਂ ਦਾ ਚਮਚਾ ਬਣਿਆ ਮੈਂ ਮਗਰ ਲਾਇਆ ਉਹਨਾਂ ਤੈਨੂੰ ਵੀ।
ਉਹ ਮੰਮੀ, ਮਗਰ ਨਹੀਂ ਲਾਈ ਦੀ ਗੱਲ ਹੈਗੀ।
ਤੇ ਹੋਰ ਕੀ ਹੈ, ਗੱਲ ਇੱਥੋਂ ਪਤਾ ਲੱਗਦਾ ਵਾ।
ਆਹੋ, ਤੂੰ ਤਾਂ ਸਾਰੇ ਬੰਨੇ ਜਲੂਸ ਕੱਢ ਛੜਿਆ।
ਨਹੀਂ ਮੰਮੀ, ਜਦੋਂ ਸਾਰਾ ਕੁਝ ਘਰ 'ਚ ਹੋਏ ਤੇ ਫਿਰ ਮੰਗਣ ਦੀ ਕੀ ਲੋੜ ਆ? ਮੰਗਤਿਆਂ ਵਾਂਗੂ ਹੱਥ ਡਾਹ ਡਾਹ ਕੇ ਮੰਗਦੇ ਫਿਰਦੇ ਹੋ।
ਨਹੀਂ ਤਾਂ ਮਾਂ ਤੇਰੀ ਨੇ ਹੁਣ ਨੇ ਸਾਡੇ ਘਰ 'ਚ ਕਲੇਸ਼ ਪਾਇਆ ਵਾ, ਐਡੀ ਅਕਲ ਵਾਲੀ ਹੁੰਦੀ ਤੇ ਦੇ ਕੇ ਤੋਰਦੀ ਧੀ ਨੂੰ।
ਮੰਮੀ, ਮੇਰੀ ਸੁਣੋ ਗੱਲ, ਜੇ ਤੁਸੀਂ ਏਡੇ ਆਕੜ ਵਾਲੇ ਤਾਂ ਤੁਸੀਂ ਲਿਆਉਂਦੇ ਹੋ ਪਹਿਲਾਂ ਸਗੋਂ ਨਾ।
ਕਿਉਂ ਪਹਿਲਾਂ ਲਿਆਉਂਦੇ ਹੋ?
ਹੂੰ
ਧੀਆਂ ਪੁੱਤਰਾਂ ਵਾਲਿਆਂ ਨੂੰ ਆਪੇ ਸ਼ਰਮ ਹੋਣੀ ਚਾਹੀਦੀ ਹੈ। ਮੈਂ ਕਿਉਂ ਘਰ ਲਿਆਂਦੀ? ਪੁੱਤਰ ਵਿਆਹੀਏ ਤਾਂ ਆਂਦੇ ਨਾ ਘਰ ਭਰ ਜਾਂਦਾ ਵਾ।
ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ, ਚੁੱਪ ਕਰਕੇ ਜੇ ਮੌਕਾ ਹੈਗਾ ਜੇ, ਉਹ ਜਿਹੜਾ ਪੈਲੀ ਵਾਲਾ ਰੌਲਾ ਨਾ ਉਹ ਮੁਕਾ ਦੋ, ਰਿਸ਼ਤੇਦਾਰਾਂ ਤੱਕ ਪਤਾ ਲੱਗ ਗਿਆ ਹੁਣ ਤੇ।
ਮੇਰੇ ਪੇਕੇ ਵੀ ਪਤਾ ਲੱਗ ਗਿਆ ਹੁਣ ਤੇ ਇਹ ਗੱਲ ਦਾ।
ਕੋਈ ਨਹੀਂ ਲੱਗ ਗਿਆ ਤੇਰੇ ਪੇਕੇ ਦੇ, ਮੇਰੇ ਤੋਂ ਨਾ ਤੋਖ ਨਹੀਂ ਪੀੜੀ।
ਮੰਮੀ, ਕੀ ਗੱਲ ਹੋ ਗਈ ਤੁਹਾਨੂੰ? ਤੁਹਾਡਾ ਤਾਂ
ਤੁਸੀਂ ਮੇਰੀ ਗੱਲ ਸੁਣ, ਗੱਲ ਕਿੱਧਰ ਦੀ ਚੱਲਣ ਡਈ? ਤੁਹਾਂ ਵਿੱਚ ਕਿਹੜੀ ਗੱਲ ਕਰ ਲਈਏ? ਉਹ ਮੈਂ ਕੋਈ ਗੱਲ ਦਾ ਨਿਬੇੜਾ ਕਰਾਂ ਚਾਹੇ ਨਾ ਕਰਾਂ, ਤੁਹਾਨੂੰ ਕੋਈ ਮਤਲਬ ਨਹੀਂ ਉਸ ਗੱਲ ਦਾ।
ਮੰਮੀ, ਤੁਸੀਂ ਡੇ ਰਿਸ਼ਤੇਦਾਰੀਆਂ ਖਤਮ ਕਰਨਾ, ਇਹ ਆਉਣਾ ਜਾਣਾ ਜੇ ਕਿ ਨਹੀਂ?
ਫਿਰ ਚਾਰ ਚੁਫੇਰੇ ਤੁਸੀਂ ਚਾਰ ਚੁਫੇਰੇ ਤੁਸੀਂ ਸੱਚੇ ਰਹਿ ਗਏ, ਬਾਕੀ ਸਾਰੀ ਦੁਨੀਆ ਝੂਠੀ ਆ।
ਤੁਸੀਂ ਕਹਿੰਦੇ ਜਿੰਨਾ ਵੀ ਹੈਗਾ ਨਾ ਪੈਸਾ ਸਾਰਾ ਇਕੱਠਾ ਕਰ ਲਾਂ।
ਤੇ ਕਿਹਦੇ ਲਈ ਨਹੀਂ ਕਰਨ ਮੂਰਖਾ, ਇਹ ਵੇਲਾ ਮੁੜ ਕੇ ਹੱਥ ਨਹੀਂ ਆਉਂਦਾ
ਆਹੋ,
ਤੇ ਕਰਕੇ ਮੰਮੀ
ਹੁੰਦਾ।
ਉਹ ਮੰਮੀ ਮੇਰੀ ਸੁਣੋ ਗੱਲ, ਜਦੋਂ ਕਿਸੇ ਨੇ ਆਉਣਾ ਜਾਣਾ ਨਹੀਂ ਕਿਸੇ ਕੋਲ ਤਾਂ ਕੀ ਕਰਨਾ ਪੈਸੇ ਨੂੰ?
ਕੀ ਕਰਨਾ ਵਾ?
ਵੇ ਆ ਜਾਣਗੇ, ਤੂੰ ਚੁੱਪ ਕੀਤਾ ਰਹਿ, ਮੈਂ ਤੈਨੂੰ ਪਹਿਲਾਂ ਸਮਝਾਇਆ।
ਆਹੋ।
ਪਿੰਦਰ, ਬਹੁਤਾ ਚਿਰ ਨਾ ਐਵੇਂ ਸਿਰ ਨਹੀਂ ਖਪਾਈਦਾ ਹੁੰਦਾ। ਕੋਈ ਨਹੀਂ, ਦੋ ਸਾਲ ਸਾਲ ਨਾ ਮਿਲਣਗੇ ਤੇ ਕੋਈ ਗੱਲ ਨਹੀਂ, ਉਹੀ ਨੇ ਜਿਨ੍ਹਾਂ ਨੇ ਵੇਖੀ ਹਾਂ, ਆਪੇ ਘਰ ਆਉਣਾ ਸਾਡੇ।
ਹੂੰ ਬੱਲੇ।
ਹੂੰ
ਐਡੇ ਮੈਂ ਨਹੀਂ ਵੀ ਉਹ ਵਿਹਲੇ ਆ ਨਾ ਜਿਨ੍ਹਾਂ ਨੇ ਭੱਜ ਭੱਜ ਕੇ ਤੁਹਾਡੇ ਕੋਲ ਆਉਣਾ ਵਾ। ਨਾਲੇ ਤੁਸੀਂ ਅਗਲਿਆਂ ਦੀਆਂ ਚੀਜ਼ਾਂ ਲਾਓ ਤੇ ਅਗਲੇ ਨਾਲੇ ਤੁਹਾਨੂੰ ਆਣ ਆਣ ਕੇ ਮਿਲਣੋ।
ਮੇਰੀ ਸੁਣ ਗੱਲ, ਮੇਰੀ ਉਹ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਪੁੱਛ ਵੀ ਆਏ ਕਿੰਨੇ ਦੇ ਨੇ, ਉਹਨਾਂ ਨੂੰ ਪੈਸੇ ਪਾਈਏ।
ਤੂੰ ਚੁੱਪ ਕਰਕੇ ਜਾ ਉਧਰ, ਐਵੇਂ ਨਾ ਲੜਾਈ ਪਾ ਘਰ ਚ। ਅੱਧੇ ਗਿਣ ਕੇ ਭਲਾ ਵੇਖੀਏ, ਮੈਂ ਤੇਰੇ ਹੱਥ ਨਾ ਵੱਢਾਂਗੀ।
ਤੇ ਇਹਨਾਂ ਨੂੰ ਪਤਾ ਹੀ ਹੋਣਾ ਵਾ।
ਨਾ ਦੇਣੇ ਨਹੀਂ ਆ ਹੋਰ। ਆਹੋ, ਜਦ ਫੋਨ ਕਰ।
ਦੇਣੇ ਨੇ ਤੇ ਹੋਰ। ਤੇ ਸੱਚੀ ਮੈਂ ਆਖਣ ਡਈ ਚਮਚਾ ਬਣਿਆ ਉਹਨਾਂ ਦਾ।
ਚੰਗਾ ਚੰਗਾ,
ਉਹੋ ਜੀ ਇਹਦੀ ਮਾਂ ਚਲਾਕ ਫਫੇ ਕੁੱਟਣੀ ਪੋਚਿਆਂ ਪੈਰਾਂ ਵਾਲੀ। ਜਿੱਦਣ ਦੀ ਸਾਡੇ ਘਰ ਆ ਵਿਆਹ ਕੇ ਘਲਾਈ, ਕਲਾ ਹੀ ਪਾਈ ਛੜੀ, ਆਖਰ ਆ ਗਈ ਦੇ ਦਿੱਤਾ ਤੇ।
ਕਰ ਲੋ ਗੱਲ ਇਹਨਾਂ ਦੇ ਨਾਲ, ਇਹਨਾਂ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਜਿਹੜੀਆਂ ਰਹਿੰਦੀਆਂ ਚੀਜ਼ਾਂ ਅਗਲੇ ਨੇ ਤੇ ਉਹ ਵੀ ਸੁਣਾਤੀਆਂ ਵਾ ਕਿ ਉਹ ਵੀ ਹੁਣ ਉਹਨਾਂ ਤੋਂ ਮੰਗਾ।
ਐਵੇਂ ਮੰਗਾਉਣੀ ਆ ਕਹਿ ਤਾ ਤੇ ਮੰਗਾ ਲੈਣੀ ਆ ਨੇ ਭਲਾ।
ਉਹਨਾਂ ਨੇ ਮੈਨੂੰ ਜੀਣ ਦੇਣਾ ਵਾ ਹੁਣ?
ਨਵਦੀਪ, ਮੇਰੀ ਸੁਣ ਗੱਲ, ਜੋ ਕਹਿੰਦੇ ਐਵੇਂ ਨਾ ਉਹਨਾਂ ਤੇ ਅਸਰ ਕਰੀ ਤੂੰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ,
ਤੁਸੀਂ ਤੁਸੀਂ ਆਖੋ ਵੀ ਹਾਂ ਮੇਰੇ ਕੋਲ ਗਲਤੀ ਹੋ ਗਈ ਏ, ਮੈਂ ਸਗੋਂ ਜੇ ਮੰਗਾ ਲਈਆਂ ਤੇ ਹੋਰ।
ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ, ਉਹਨਾਂ ਨੇ ਤਾਂ ਨਹੀਂ ਗਲਤੀ ਮੰਨੀ ਤੇ ਹੁਣ ਉਹ ਗਲਤੀ ਮੰਨਣ ਦੇ ਨੇ। ਅਗਲੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਂਦੇ, ਸਗੋਂ ਉਲਟਾ ਵਾਲਾਂ ਨੂੰ ਪੈਂਦੇ ਆ ਕਿ ਮੰਗਾਏ ਨਹੀਂ ਆਹੋ ਟੌਰ ਨਾ ਮੰਗਾਏ। ਮੈਂ ਤੇ ਹੁਣ ਉਹਨਾਂ ਨੂੰ ਕਹਿਣਾ ਜਿਹੜੀਆਂ ਰਹਿੰਦੀਆਂ ਚੀਜ਼ਾਂ ਉਹ ਵੀ ਘਲਾਓ ਤੁਸੀਂ।
ਮੇਰੀ ਸੁਣ ਗੱਲ, ਤੂੰ ਕਰਕੇ ਨਾ ਫੋਨ ਤੇ ਪੁੱਛਦੇ ਆਪਾਂ ਉਹਨਾਂ ਨੂੰ ਪੈਸੇ ਦਈਏ।
ਹੁਣ ਫੇਰ ਉਹਨਾਂ ਨੂੰ ਦੱਸਾਂ ਫੋਨ ਕਰਕੇ ਵੀ ਸਾਡੇ ਘਰ ਚ ਕਪੱਤ ਪੈ ਗਿਆ ਵਾ।
ਆਹੋ,
ਉਹਨਾਂ ਨੇ ਤੇ ਮੈਨੂੰ ਪਹਿਲਾਂ ਹੀ ਕਿਹਾ ਸੀ ਕਿ ਹੁਣ ਘਰ ਵਿੱਚ ਲੜਾਈ ਨਾ ਪਾਈ ਸਾਡੇ ਕਰਕੇ।
ਉਹ ਲੈਂਦੇ ਨੇ ਪੈਸੇ ਵਾਪਸ।
ਵੇਖਾ ਕਿੱਡੀ ਇਹਦੀ ਜ਼ਬਾਨ ਚੱਲਣ ਡਈ ਹੈ ਕੈਂਚੀ ਵਾਂਗੂ। ਦਸਾਂ ਕਿੱਲਿਆਂ ਦਾ ਮੇਰਾ ਪੁੱਤਰ ਮਾਲਕ ਹੈ, ਲੋਕੀ ਤੇ ਗੱਡੀਆਂ ਦਿੰਦੇ ਨੇ, ਆ ਚਾਰ ਕੁ ਕੁਰਸੀਆਂ ਦਿੱਤੀਆਂ ਤੇ ਕਿੱਡਾ ਡਈ ਆਖਣ।
ਕਿੱਥੇ ਮੰਮੀ ਕੁਰਸੀਆਂ, ਤੁਹਾਨੂੰ ਕੁਰਸੀਆਂ ਲੱਗਣੀਆਂ ਵਾ? ਜੇ ਦਹਾਂ ਕਿੱਲਿਆਂ ਦਾ ਮਾਲਕ ਤੇ ਬਣਾ ਕੇ ਛੱਡਿਆ ਜੇ, ਆ ਘਰ ਤੇ ਚਾਰ ਪੈਸੇ ਲਾ ਲੈਣੇ ਸੀ, ਕਿਸੇ ਨੂੰ ਪਤਾ ਤੇ ਲੱਗ ਜਾਂਦਾ ਵੀ ਘਰ ਬਣਾਇਆ ਵਾ। ਜੋੜ ਹੀ ਛੱਡੇ ਜੇ ਨੀਰੇ ਪੂਰੇ।
ਮੇਰੀ ਸੁਣ ਗੱਲ, ਘਰ ਬਣਾਇਆ ਤੇ ਇੱਥੇ ਬੈਠੀ ਆਣ ਕੇ ਤੈਨੂੰ ਸੜਕ ਤੇ ਨਹੀਂ ਬਾਲਿਆ ਹੈਗਾ। ਬਾਹਰ ਸੋਭਾ ਹੁੰਦੀ ਹੈ ਜਦੋਂ ਨਾ ਅਹ ਜੱਟ ਦੀ ਮਰੱਬਾ ਹੋਵੇ।
ਆਹੋ, ਸੋਭਾ ਬੜੀ ਤੁਹਾਡੀ ਹੁੰਦੀ ਆ ਨਾ, ਚਾਰ ਚੁਫੇਰੇ ਤੁਹਾਡੇ ਸਿਰ 'ਚ ਖੇਹ ਹੀ ਪੈਂਦੀ ਆ। ਕਿਤੇ ਜਾਣ ਜੋਗੇ ਛੱਡਿਆ ਤੁਸੀਂ ਸਾਨੂੰ?
ਕਿਹੜੀ ਗੱਲੋਂ ਖੇ ਪੈਣ ਡਈ ਏ? ਸਰਦਾਰੀ ਬਣਾ ਕੇ ਬੈਠੇ ਆ।
ਆਹੋ, ਬੈਠੇ ਹੋ ਤੁਸੀਂ ਬਣਾ ਕੇ ਸਰਦਾਰੀ, ਨਿਰੇ ਪੂਰੇ ਤੁਹਾਡੇ ਦਸ ਕਿੱਲੇ ਵੇਖੇ ਜਾਣੇ ਕਿਸੇ ਨੇ।
ਤੇ ਮੇਰੀ ਸੁਣ ਗੱਲ, ਮੇਰਾ ਪੜਾ ਪਾ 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 ਲਾ ਕੇ ਹੁਣ ਖਾ ਨਹੀਂ ਛੜੀਦਾ।
ਨਵਦੀਪ, ਤੈਨੂੰ ਮੈਂ ਆਖਿਆ ਨਾ ਵੀ ਨਾ ਜਾ, ਲੜਾਈ ਮੁਕਾਉਣੀ ਹੈ ਨੀ ਗੀ ਹੁਣ, ਹਨਾ?
ਤੇ ਇਹੋ ਬੋਲਣ ਦੇ ਨੇ ਬਾਹਰ।
ਆਹੋ, ਉਹ ਜਾ ਮੰਮੀ, ਤੁਸੀਂ ਵੀ ਕਰੋ ਆਪਣਾ ਕੰਮ, ਜਾਓ। ਉਹ ਡਈ ਹੁਣ ਤੁਹਾਨੂੰ ਦੇਖਣ ਜਿੱਧਰੋਂ ਆਏ ਹੋ।
ਮੈਂ ਕਿਹੜੀ ਬੋਲਣ ਡਈ, ਇਹੋ ਹੀ ਆਖਣ ਡਈ ਇਹ ਬਣਾਇਆ ਕੀ ਜੇ, ਕੀ ਨਹੀਂ ਬਣਾਇਆ ਹੈਗਾ ਮੈਨੂੰ ਦੱਸ।
ਆਹੋ,
ਤੇ ਕੀ ਬਣਾਇਆ ਵਾ?
ਲੋਕਾਂ ਦੇ ਵੀਹ ਵੀਹ ਕਿੱਲਾ ਕਿੱਲਾ ਹੋਏ ਤੇ ਲੋਕੀ ਸਰਦਾਰ ਬਣੇ ਨੇ। ਕਿੰਨੀ ਪੈਲੀ ਐ ਤੇਰੇ ਪਿਓ ਨੇ ਆਖਿਆ ਗੱਡੀਆਂ ਤੇ
ਉਹ ਜਾ ਯਾਰ,
ਪੈਲੀ ਹੈ ਤੁਹਾਡੇ ਕੋਲ
ਨਹੀਂ ਦੇ ਦਿੱਤੀਆਂ।
ਉਹ ਜਾ, ਚੱਲ
ਜਿਆਦੀ ਲੋ ਘਰ
ਚੱਲ
ਜਾ ਤੂੰ।
ਪੈਲੀ ਹੈ ਨਾ।
ਜਾ ਜਾ, ਜ਼ਬਾਨ ਹੀ ਤੇਰੀ ਵਧਾ ਛੜੀ ਐ।
ਚੁੱਪ ਕਰੋ, ਆ ਵੇਖੋ ਤੁਹਾਡੇ ਅੱਗੇ ਹੱਥ ਜੋੜਨਾ ਵਾ। ਆਹੋ, ਹੂੰ
ਚੱਲ ਗਾ ਤੂੰ ਵੀ, ਤੂੰ ਵੀ ਸਿਰੇ ਚੜਿਆ ਬਹੁਤਾ, ਉਹਦੇ ਮਗਰ ਲੱਗਾ ਲੇਲੀ ਬਣਿਆ ਉਹਦਾ।
ਸਿਰੇ ਚੜਿਆ ਵਾਂ।
ਹੋਰ ਕੀ ਐ, ਕਿੱਥੋਂ ਮੈਨੂੰ ਸੱਦ ਕੇ ਲਿਆਇਆ ਮੈਂ ਤੂੰ?
ਉਹ ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਇਹੋ ਤਮਾਸ਼ਾ ਲਾਉਣਾ, ਮੈਂ ਲਿਆਉਂਦਾ ਹੀ ਨਾ।
ਚੰਗਾ ਤੇ ਇਹ ਨਾ ਹੋਇਆ।
ਪਾਪਾ ਆ ਗਏ, ਢੀਕਣ ਡੇ ਪਾਪਾ ਨੂੰ ਦੇ। ਪਾਣੀ ਲਿਆਵਾਂ ਜੀ?
ਨਹੀਂ, ਪਾਣੀ ਤੇ ਨਹੀਂ ਪੀਣਾ ਕਰ ਲਈ ਨਾ। ਲੈ ਬਸ, ਇਹਨੂੰ ਤਾਂ ਬਸ ਇਹੋ ਕੰਮ ਆ।
ਉਹ ਵੇਲਾ ਆਈ ਨੀ ਤੁਹਾਡੇ ਵੱਲ।
ਉਰੇ ਪਿਆ, ਉਰੇ ਆ ਪੁੱਤਰ।
ਕਿੱਦਾਂ ਫਿਰ ਕਵਲ, ਠੀਕ ਠਾਕ ਹੀ?
ਹਾਂ, ਵਧੀਆ ਸੀ।
ਜਾਣ ਕੇ ਮਨ ਭਰਨ ਦੀ ਸੀ।
ਚਲੋ ਹੁੰਦਾ ਹੀ ਆ ਧੀਆਂ ਨੂੰ ਇੰਨਾ ਕੁ ਤੇ, ਜਦੋਂ ਪੇਕਿਆਂ ਤੋਂ ਜਾਂਦੀਆਂ ਨੇ ਫਿਰ ਤੈਨੂੰ ਪਤਾ ਦਿਲ ਤੇ ਹੌਲਾ ਹੁੰਦਾ ਹੀ ਆ।
ਤੇ ਤੁਸੀਂ ਛੇਤੀ ਆ ਗਏ।
ਛੇਤੀ ਉਹ ਤੇ ਬੜਾ ਜ਼ੋਰ ਲਾਉਣ ਡਈ ਕਵਲ ਤੇ ਕਹਿਣ ਡਈ ਬਹਿ ਜਾਓ ਰੋਟੀ ਖਾ ਕੇ ਜਾਇਓ, ਤੇ ਭਾਜੀ ਵੀ ਨਹੀਂ ਆਉਣ ਦੇਣ ਡੇ। ਭਾਜੀ ਕਹਿੰਦੇ ਰਹਿਣ ਦੋ ਹੁਣ ਮੈਨੂੰ ਚੜਾ ਕੇ ਜਾਇਓ ਪਰਸੋਂ। ਮੈਂ ਵੀ ਨਹੀਂ ਪਿੱਛੇ ਕਿੱਦਾਂ ਸਰਨਾ ਤੇ ਫਿਰ ਮੁੜ ਕੇ ਇਦਾਂ ਹੀ ਗੱਲਾਂ ਬਾਤਾਂ ਮਾਰਦੇ ਆ ਦਸ ਮਿੰਟ।
ਅੱਛਾ, ਪਰਸੋਂ ਜਾਣਾ ਵਾ?
ਪਰਸੋਂ ਜਾਣਾ ਗੁਰਲੀਨ ਉਹਨਾਂ।
ਅੱਛਾ ਅੱਛਾ, ਠੀਕ ਆ।
ਹਾਂ, ਕਨਫਰਮ ਹੋ ਗਿਆ ਵਾ ਤੇ ਪਰਸੋਂ ਆਪਾਂ ਜਾਣਾ ਵਾ।
ਤੇ ਰਾਤ ਦੀ ਫਲਾਈਟ?
ਹਾਂ, ਰਾਤ ਦੀ ਆ ਫਲਾਈਟ।
ਰਾਤ ਬੜੀ ਮੁਸ਼ਕਲ ਹੋ ਜਾਣੀ ਸਾਡੇ ਕੋਲ, ਕਿੱਦਾਂ ਜਾਇਆ ਜਾਣਾ ਦੋਵੇਂ ਕੁੜੀਆਂ ਨਾਲ।
ਮੁਸ਼ਕਲ ਤੇ ਹੋ ਜਾਣੀ ਆ, ਪਰ ਤੈਨੂੰ ਪਤਾ ਹੁਣ ਜਾਣਾ ਤੇ ਪੈਣਾ ਹੀ ਆ। ਤੇ ਨਾਲੇ ਇਹ ਆ ਵੀ ਚਲੋ ਕੋਈ ਨੀ ਕਰ ਲਾਂਗੇ ਇੰਤਜ਼ਾਮ, ਕੋਈ ਏਡੀ ਵੱਡੀ ਗੱਲ ਨਹੀਂ ਆ। ਨਹੀਂ ਤੇ ਪਿੰਦਰ ਹੋਣਾ ਨੂੰ ਫੋਨ ਕਰ ਲਾਂਗੇ ਵੀ ਇੱਥੇ ਆ ਜਾਓ ਤੇ ਇਕੱਠੇ ਚੱਲ ਜਾਂਗੇ।
ਉਹਨਾਂ ਨੇ ਫੋਨ ਨਹੀਂ ਕੀਤਾ ਉਹਨਾਂ ਨੂੰ?
ਉਹ ਲਖਵਿੰਦਰ ਭਾਜੀ ਕਹਿਣ ਡੇ ਵੀ ਮੈਂ ਕੀਤਾ ਦੋ ਤਿੰਨ ਵਾਰੀ ਫੋਨ ਪਿੰਦਰ ਨੂੰ, ਪਰ ਉਹਨੇ ਚੁੱਕਿਆ ਨਹੀਂ ਹੈਗਾ।
ਉਹ ਓਦਾਂ ਹੀ ਨੀ ਕਿਤੇ ਪਤਾ ਨਹੀਂ ਲੱਗਾ ਹੋਣਾ।
ਆਹੋ, ਕੰਮ ਕਾਰ ਚ ਇਕੱਲਾ ਬੰਦਾ ਫਿਰ ਤੈਨੂੰ ਪਤਾ ਬਾਹਰ ਅੰਦਰ ਉਹਨੂੰ ਵੀ ਸੌਰ ਜੇ ਨੇ ਆ, ਹੋ ਜਾਂਦਾ ਵਾਧਾ ਘਾਟਾ। ਤੇ ਮੈਂ ਉਹਨਾਂ ਨੂੰ ਕਿਹਾ ਮੈਂ ਮੈਂ ਆਪੇ ਫੋਨ ਕਰ ਲਾਂਗਾ, ਤੁਸੀਂ ਨਾ ਇਹ ਗੱਲ ਦੀ ਚਿੰਤਾ ਲਵੋ।
ਚੱਲ ਕੋਈ ਗੱਲ ਨੀ, ਲਾ ਛੱਡਣਾ ਸੀ ਫਿਰ, ਘਰ 'ਚ ਸੌ ਕੰਮ ਹੁੰਦੇ ਆ, ਚੱਲ ਪਹਿਲਾਂ ਦੱਸਿਆ ਹੋਏ ਫਿਰ ਵੀ ਬੰਦਾ ਆ ਜਾਂਦਾ।
ਇੱਕ ਗੱਲ ਮੈਂ ਸੋਚਣ ਡਿਆ ਗੁਰਲੀਨ, ਵੇਲਾ ਭਾਈ ਨਾਲ ਜੇ ਕਿੰਨੀ ਰੌਣਕ ਆ, ਜੇ ਭਾਜੀ ਚੱਲ ਗਏ ਤੇ ਵੈ ਕਵਲ ਨੂੰ ਵੀ ਉੱਥੇ ਹੋਰ ਤਰ੍ਹਾਂ ਹੋਣਾ। ਐਡਾ ਵੱਡਾ ਘਰ ਆ ਤੇ ਇਕੱਲੇ ਘਰ ਚ ਰਹਿਣਾ ਹੁੰਦਾ ਬੜਾ ਔਖਾ ਹਨਾ।
ਭਾਵੇਂ ਜਿੱਦਾਂ ਮਰਜ਼ੀ ਆ, ਮਾਸੀ ਮਾਸੜ ਉਹ ਆਪਣੀ ਜਗ੍ਹਾ ਵਾ।
ਆਹੋ ਤੇ ਆ ਬਜ਼ੁਰਗ ਵਿਚਾਰੇ, ਪਰ ਸਹੀ ਗੱਲ ਆ, ਪਰਦੇਸਾਂ ਦਾ ਵੀ ਕਹਿ ਦਿੰਦੇ ਆ ਰੋਟੀ ਖਾਤਰ ਜਾਣਾ ਪੈਂਦਾ, ਪਰ ਪਿੱਛੇ ਜਿਹੜੇ ਰਹਿੰਦੇ ਆ ਨਾ ਵਿਚਾਰੇ, ਵਿਛੋੜਾ ਵੀ ਬੜਾ ਔਖਾ ਹੁੰਦਾ ਵਾ।
ਚੱਲ ਕੋਈ ਗੱਲ ਨੀ, ਤੇ ਕਵਲ ਹੀ ਡਈ ਸੀ ਮੇਰੇ ਨਾਲ ਗੱਲਾਂ ਕਰਨ, ਮੈਂ ਕਿਹਾ ਸੀ ਵੀ ਕੋਈ ਗੱਲ ਨੀ ਤੈਨੂੰ ਲੈ ਆਵਾਂਗੇ, ਜਿੱਦਣ ਭਾਜੀ ਚੱਲ ਜਾਣਗੇ ਤੇ ਇੱਕ ਦੋ ਦਿਨ ਛੱਡ ਕੇ ਤੇ ਫਿਰ ਲੈ ਆਵਾਂਗੇ।
ਤੂੰ ਇੱਕ ਕੰਮ ਹੋਰ ਕਰਿਆ ਕਰ, ਕਵਲ ਨੂੰ ਨਾ ਹੌਸਲਾ ਦਿਆ ਕਰ ਵੱਧ ਤੋਂ ਵੱਧ, ਦਿਲ ਨਾ ਛੋਟਾ ਕਰੇ। ਇਹ ਨਹੀਂ ਮਤਲਬ ਵੀ ਉਹ ਕਿਤੇ ਵਿਚਾਰੀ ਦਿਲ ਡੋਲੇ ਤੇ ਤੂੰ ਅੱਗੇ ਹੈ ਉਦਾਂ ਤੂੰ ਹੀ ਰੋਣ ਲੱਗ ਪਏ, ਏਦਾਂ ਫਿਰ ਬੱਚੇ ਦਾ ਦਿਲ ਹੌਲਾ ਹੁੰਦਾ ਵਾ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਚੱਲ ਮੈਂ ਏਦਾਂ ਕਰਦਾ, ਪਿੰਦਰ ਨੂੰ ਫੋਨ ਕਰ ਹੀ ਦਵਾਂ।
ਚੱਲ ਫੋਨ ਕਰ ਲੋ ਤੇ ਉਹਨਾਂ ਨੂੰ ਕਿਹੋ ਵੀ ਆਇਓ ਜ਼ਰੂਰ, ਅਗਲਿਆਂ ਨੂੰ ਨੀ ਪਤਾ ਲੱਗਣਾ ਚਾਹੀਦਾ ਵੀ ਸਾਡੇ 'ਚ ਕੀ ਗੱਲਬਾਤ ਹੋਈ ਆ।
ਨਾ ਨਾ, ਏਦਾਂ ਦੀ ਥੋੜਾ ਗੱਲ ਆਪਾਂ ਕਰਨੀ ਆ। ਤੇ ਉਦਾਂ ਇਹ ਆ ਵੀ ਭੂਆ ਨੂੰ ਮੇਰੇ ਹਿਸਾਬ ਨਾਲ ਕਹੀਏ ਕਿ ਨਾ ਕਹੀਏ?
ਲਵ ਭੂਆ ਨੂੰ ਤੇ ਰਹਿਣ ਦਿਓ, ਸਗੋਂ ਨਾ ਜਾਏਗੀ ਤੇ ਚੰਗਾ, ਨਹੀਂ ਤੇ ਉੱਥੇ ਤੇ ਕੋਈ ਗੱਲ ਨਹੀਂ ਛੇੜ ਲੈਣੀ ਆ।
ਤੇ ਚੱਲ ਇਹ ਆ ਵੀ ਮਾੜਾ ਮੋਟਾ ਕਹਿ ਦਾਂਗੇ, ਜੇ ਆ ਜੂਗੀ ਤਦ ਵੀ ਠੀਕ ਆ ਤੇ ਨਾ ਆਊਗੀ ਤੇ ਤਦ ਵੀ ਚੱਲ ਜਾਣਾ, ਕਿਹੜੀ ਗੱਲ ਆ। ਬਾਕੀ ਪਿੰਦਰ ਤੇ ਉਹ, ਅਹ, ਭਾਬੀ ਨਾਲ ਸਿਆਣੇ ਆ, ਉਹਨਾਂ ਨੇ ਆਪ ਹੀ ਨਹੀਂ ਲੈ ਕੇ ਆਉਣਾ ਵੀ ਉੱਥੇ ਐਵੇਂ ਅਗਲੇ ਦੇ ਜਿਹੜੇ ਇਹੋ ਜਿਹੇ ਕੰਮ 'ਚ ਕਿਤੇ ਹੋਰ ਫਿੱਕਾ ਪਾਉਣਗੇ ਹਨਾ।
ਆ ਤੇ ਚਲੋ ਲਾ ਲਓ ਫਿਰ ਫੋਨ।
ਪਤਾ ਨਹੀਂ ਹੁਣ ਚੁੱਕਦਾ ਜਵਾਨ ਕਿ ਜਾਂ ਕੀ ਕਰਦਾ।
ਉਦਾਂ ਮੀਂਹ ਪੈ ਗਿਆ ਵਾਵਾ ਵਧੀਆ ਹੋ ਗਿਆ ਈ। ਇਦਾਂ ਕਰਦਾ ਵੱਢ ਕੇ ਨਾ ਪਾਲਕ ਹੁਣ ਤੇ ਡੈ ਪਈ ਨਿਸਰਨ, ਗਰਮੀਆਂ ਵਾਲੀ ਸਬਜ਼ੀ ਲਾਉਨੇ ਆ ਕੋਈ। ਲਾ ਲਾ ਫੋਨ। ਹੈਲੋ।
ਹੋਰ ਪਿੰਦਰ ਕੀ ਹਾਲ ਚਾਲ ਆ?
ਵਧੀਆ ਵਧੀਆ, ਹੋਰ ਸੁਣਾ ਕਿੱਦਾਂ?
ਬਸ ਵਧੀਆ, ਤੂੰ ਸੁਣਾ ਕਿੱਦਾਂ ਘਰੇ?
ਬਸ ਵਧੀਆ ਠੀਕ ਠਾਕ ਸਭ, ਤੂੰ ਦੱਸ ਕਿੱਦਾਂ ਯਾਦ ਕੀਤਾ?
ਬਸ ਯਾਦ ਕੀ ਕਰਨਾ ਸੀ ਪਿੰਦਰ, ਮੈਂ ਪਰਸੋਂ ਨਾ ਭਾਜੀ ਹੋਣਾ ਜਾਣਾ ਵਾ ਬਾਹਰ, ਉਹਨਾਂ ਦਾ ਫਲੈਟ ਆ ਪਰਸੋਂ ਦੀ।
ਅੱਛਾ ਅੱਛਾ।
ਤੇ ਇਹ ਆ ਵੀ ਤੂੰ ਹਾਜ਼ਰ ਜ਼ਰੂਰ ਹੋਣਾ ਮੇਰਾ ਵੀਰ, ਇੱਥੇ ਆ ਜੀ, ਆਪਾਂ ਇਕੱਠੇ ਹੀ ਸਾਰੇ ਜਾਵਾਂਗੇ।
ਲਵ ਇੱਥੇ ਆਉਣ ਵਾਲੀ ਤੇ ਗੱਲ ਝੂਠੀ ਆ ਯਾਰ, ਟਾਈਮ ਜਿਹਾ ਨਹੀਂ ਲੱਗਣਾ ਉਦਣ ਤੇ ਉੱਥੇ ਵੇਖਾਂਗੇ ਜੇ ਆਇਆ ਗਿਆ ਤੇ ਏਅਰਪੋਰਟ ਤੇ ਆ ਜਾਂਗੇ।
ਚੱਲ ਵੇਖ ਲਈ, ਮੈਂ ਤਾਂ ਨਾ ਇੱਥੋਂ ਤੇ ਜਾਂ ਫਿਰ ਉੱਥੇ ਸਿੱਧਾ ਆ ਜੀ, ਪਰ ਇਹ ਆ ਵੀ ਕੋਈ ਇਹ ਨਾ ਵੀ ਬਹਾਨਾ ਲਾ ਕੇ ਕੈਂਸਲ ਕਰਦੇ, ਫਿਰ ਚੰਗੇ ਨਹੀਂ ਲੱਗੀਦਾ। ਸਾਡੇ ਵਿੱਚ ਜੋ ਮਰਜ਼ੀ ਹੋਇਆ ਪਰ ਉੱਥੇ ਕਿਸੇ ਵੀ ਗੱਲ ਦੀ ਭਿਣਕ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਫਿਰ ਪਹੁੰਚਾਂਗੇ ਅਸੀਂ।
ਤੇ ਨਾਲੇ ਇੱਕ ਗੱਲ ਹੋਰ ਹੀ ਓ, ਤੈਨੂੰ ਪਤਾ ਭਾਜੀ ਤੇਰੇ ਨਾਲ ਕਰਦੇ ਵੀ ਕਿੰਨਾ ਵਾ।
ਹਾਂ ਹਾਂ। ਆਹੋ ਨਹੀਂ ਇਹ ਤੇ ਹੈ ਵਾ।
ਹਾਂ ਤੇ ਇਹ ਆ ਵੀ ਪਿੰਦਰ ਜ਼ਰੂਰ ਪਹੁੰਚਣਾ ਤੇ ਭਾਬੀ ਨੂੰ ਨਾਲ ਲੈ ਕੇ ਆਵੀਂ।
ਕੋਈ ਨਹੀਂ ਕੋਈ ਨਹੀਂ ਆਵਾਂਗੇ, ਆਉਣਾ ਕਿਉਂ ਨਹੀਂ ਫਿਰ। ਮੈਂ ਆਪ ਵੀ ਕਰ ਲੈਣਾ ਉਹਨਾਂ ਦਾ, ਸਗੋਂ ਆਉਣ ਡਿਆ ਸੀ ਫੋਨ ਸਵੇਰੇ ਸਵੇਰੇ ਤੇ ਮੈਂ ਉਦੋਂ ਘਰੇ ਹੈ ਨਹੀਂ ਹਾਂ। ਉਹ ਫੇਰ ਲੱਗਾ ਹਾਂ ਲਾਉਣ ਤੇ ਮੁੜ ਕੇ ਇਦਾਂ ਹੀ ਡਿਆ ਪਿਆ ਕੋਈ ਕੰਮ ਕਰਨ ਤੇ ਚੇਤਾ ਜਿਹਾ ਭੁੱਲ ਗਿਆ।
ਹਾਂ ਹਾਂ।
ਚੱਲ ਕੋਈ ਨਹੀਂ ਮੈਂ ਕਰਕੇ ਨਾਲੇ ਉਹਨਾਂ ਨੂੰ ਪੁੱਛ ਲੈਣਾ, ਉਹਨਾਂ ਕਹਿਣਾ ਫੋਨ ਹੀ ਨਹੀਂ ਕੀਤਾ ਹਨਾ।
ਮੈਂ ਤਦੇ ਤੈਨੂੰ ਦੱਸਤਾ ਵੀ ਜਿਹੜਾ ਕੋਈ ਕੰਮ ਕਾਰ ਵੀ ਹੋਊਗਾ ਤੇ ਕੱਲ ਨੂੰ ਆਪਣਾ ਕਰ ਲਈ।
ਚੱਲ ਠੀਕ ਆ, ਚੰਗਾ ਜੀ।
ਓਕੇ ਵੀਰ, ਓਕੇ, ਚੰਗਾ।
ਤੁਸੀਂ ਇੱਥੇ ਕੀ ਕਰਨ ਦੇ ਹੋ?
ਉਹ ਨਵਦੀਪ ਵੇਖਣ ਡਿਆ ਹਾਂ, ਮੈਂ ਕਿਹਾ ਵੀ ਮੀਂਹ ਪਿਆ ਤੇ ਉਹ ਥਾਂ ਉਹਨਾਂ ਪਰ ਅਜੇ ਨਹੀਂ ਪੈਰ ਧਰਾਵਾ ਹੋਇਆ। ਮੈਂ ਕਿਹਾ ਚੱਲ ਸਬਜ਼ੀਆਂ ਲਾਉਂਦੇ ਆ ਗਰਮੀ ਵਾਲੀ। ਤੇ ਨਾਲੇ ਇੱਕ ਗੱਲ ਹੋਰ, ਲਵ ਦਾ ਫੋਨ ਆਇਆ, ਭਾਜੀ ਨੇ ਕਹਿੰਦਾ ਪਰਸੋਂ ਜਾਣਾ ਤੇ ਆਇਓ ਜ਼ਰੂਰ।
ਤੇ ਚਲੋ ਕੋਈ ਗੱਲ ਨਹੀਂ, ਚੱਲ ਜਿਓ ਫਿਰ ਤੁਸੀਂ।
ਤੇ ਮੰਮੀ ਦਾ ਕਿੱਦਾਂ ਕਰਾਂਗੇ? ਮੰਮੀ ਤੇ ਜਾਣਾ ਨਹੀਂ ਆ।
ਨਹੀਂ ਜਾਂਦੇ ਤੇ ਨਾ ਜਾਣ, ਹੁਣ ਅਗਲਿਆਂ ਨੂੰ ਥੋੜੀ ਦੱਸਣਾ ਵਾ ਵੀ ਸਾਡੇ ਵਿੱਚ ਕੀ ਗੱਲਬਾਤ ਹੋਈ ਆ। ਤੁਸੀਂ ਚੱਲ ਜਿਓ।
ਇਦਾਂ ਕਰਾਂਗਾ, ਇੱਕ ਵਾਰੀ ਪੁੱਛ ਲਵਾਂਗਾ, ਤੁਰਨਗੇ ਠੀਕ ਆ, ਨਹੀਂ ਤੇ ਨਾ ਸਹੀ, ਤੇ ਫਿਰ ਤੂੰ ਤਿਆਰ ਹੋ ਜੀ।
ਕਰ ਲਿਓ। ਚਲੋ ਕੋਈ ਗੱਲ ਨਹੀਂ, ਹੋ ਜਾਵਾਂਗੀ ਮੈਂ ਤਿਆਰ। ਤੇ ਮੈਂ ਤੇ ਤੁਹਾਡੇ ਨਾਲ ਇੱਕ ਹੋਰ ਗੱਲ ਕਰਨ ਆਈ ਹਾਂ।
ਦੱਸ।
ਮੇਰੇ ਦਿਮਾਗ ਵਿੱਚ ਇੱਕ ਸਕੀਮ ਆਈ ਆ ਕਿ ਜੇ ਆਪਾਂ ਉਹ ਕੰਮ ਕਰੀਏ ਨਾ ਤੇ ਫਿਰ ਮੰਮੀ ਨੂੰ ਠੋਕਰ ਵੱਜਣੀ ਆ, ਫਿਰ ਪਤਾ ਲੱਗਣਾ ਇਹਨਾਂ ਨੂੰ ਵੀ ਕਿੱਦਾਂ ਕਿਸੇ ਦਾ ਹਿੱਸਾ ਲਈਦਾ ਵਾ।
ਨਵਦੀਪ ਦੱਸ ਤੇ ਸਹੀ ਕੀ ਗੱਲ ਹੈ?
ਤੁਹਾਡੀ ਭੂਆ ਹੈਗੀ ਆ ਨਾ?
ਆਹੋ।
ਤੇ ਉਹਨਾਂ ਨਾਲ ਕਰੋ ਹਾਂ ਤੁਸੀਂ ਗੱਲ।
ਉਹ ਨਹੀਂ ਨਵਦੀਪ, ਕੋਈ ਫਾਇਦਾ ਹੈ ਨਹੀਂ ਗੱਲ ਕਰਨ ਦਾ, ਉਹਨਾਂ ਨਹੀਂ ਉਹ ਮੰਨਣਾ ਹੈਗਾ।
ਕਿਉਂ ਮੰਨਣਾ ਕਿਉਂ ਨਹੀਂ ਉਹਨਾਂ ਨੇ? ਤੁਸੀਂ ਮੇਰੀ ਗੱਲ ਸੁਣੀ ਹੈਗੀ ਨਹੀਂ ਆ ਤੇ ਪਹਿਲਾਂ ਹੀ ਕਹਿਤਾ ਉਹਨਾਂ ਨੇ ਮੰਨਣਾ ਨਹੀਂ ਆ।
ਜਿੱਦਾਂ ਦੀਆਂ ਇਹਨਾਂ 'ਚ ਗੱਲਾਂ ਹੋਈਆਂ ਨੇ ਨਾ, ਉਹਨਾਂ ਦਾ ਸਾਨੂੰ ਅੰਦਰ ਨਹੀਂ ਵੜਨ ਦੇਣਾ। ਤੂੰ ਘਰ ਜਾ ਕੇ ਵੇਖੀ ਨਾ, ਬੂਹੋਂ ਬਾਹਰ ਕ- ਕੱਢ ਦੇਣਾ ਤੈਨੂੰ।
ਪਿੰਦਰ ਐ- ਐਡੀ ਗੱਲ ਵੀ ਨਹੀਂ ਆ ਵੀ ਸਾਨੂੰ ਘਰ ਨਾ ਵੜਨ ਦੇਣਗੇ। ਮੈਂ ਤੇ ਕਹਿੰਦੀ ਜਾ ਕੇ ਤੇ ਉਹਨਾਂ ਨਾਲ ਗੱਲ ਕਰੀਏ ਤੇ ਉਹਨਾਂ ਨੂੰ ਆਨੇ ਆ ਕਿ ਤੁਸੀਂ ਵੀ ਇਹਨਾਂ ਤੋਂ ਆਣ ਕੇ ਹਿੱਸਾ ਮੰਗੋ, ਫਿਰ ਪਤਾ ਲੱਗੂਗਾ ਮੰਮੀ ਨੂੰ। ਉਧਰੋਂ ਤੇ ਇਹਨਾਂ ਨੂੰ ਕਿੱਲਾ ਆਇਆ ਵਾ ਨਾ, ਜਦੋਂ ਇਧਰੋਂ ਪੰਜ ਕਿੱਲੇ ਗਏ ਤੇ ਫਿਰ ਪਤਾ ਲੱਗਣਾ ਵਾ।
ਗੱਲ ਤੇ ਨਵਦੀਪ ਤੇਰੀ ਠੀਕ ਆ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਮੰਨਣਗੇ।
ਕਿਉਂ ਮੰਨਣਾ ਕਿਉਂ ਨਹੀਂ ਉਹਨਾਂ ਨੇ? ਤੁਸੀਂ ਉਹਨਾਂ ਕੋਲ ਜਾਓ ਹਾਂ ਇੱਕ ਵਾਰੀ ਤੇ ਉਹਨਾਂ ਨਾਲ ਜਾ ਕੇ ਗੱਲ ਤੇ ਕਰੋ।
ਇਦਾਂ ਕਰਦਾ ਫਿਰ, ਫੋਨ ਨੰਬਰ ਤਾਂ ਹੈਗਾ ਉਹਨਾਂ ਦਾ, ਇੱਕ ਵਾਰੀ ਫੋਨ ਕਰਕੇ ਵੇਖਨੇ ਆ।
ਨਹੀਂ ਨਹੀਂ ਪਿੰਦਰ, ਫੋਨ ਨਾ ਕਰਿਓ, ਇਹੋ ਜਿਹੀ ਗੱਲਾਂ ਫੋਨ ਤੇ ਨਹੀਂ ਹੁੰਦੀਆਂ। ਜਾ ਕੇ ਤੇ ਸਗੋਂ ਉਹਨਾਂ ਨੂੰ ਸਮਝਾਓ। ਜੇ ਤੁਹਾਡੀ ਇੰਨੀ ਗੱਲ ਵਧੀਆ ਤੇ ਹੁਣ ਤੁਸੀਂ ਫੋਨ ਤੇ ਹੀ ਉਹਨਾਂ ਨਾਲ ਗੱਲ ਕਰਨੀ ਹੈ, ਤੇ ਜੇ ਬਹੁਤੀ ਗੱਲ ਹੈ ਨਾ ਤੇ ਮੈਂ ਤੁਹਾਡੇ ਨਾਲ ਜਾਨੀ ਆ। ਭਲਾ ਐਡੀ ਗੱਲ ਥੋੜੀ ਕਿ ਉਹਨਾਂ ਨੇ ਤੋਪ ਬੀੜੀ ਸਾਨੂੰ ਘਰੋਂ ਥੋੜੀ ਕੱਢ ਦੇਣ ਲੱਗੇ ਨੇ। ਚਾਰ ਗੱਲਾਂ ਹੀ ਸੁਣਾ ਲੈਣਗੇ, ਮੰਮੀ ਦੀਆਂ ਵੀ ਤੇ ਇੰਨੀਆਂ ਸੁਣੀ ਦੀਆਂ ਹੀ ਆ, ਤੇ ਜੇ ਉਹਨਾਂ ਦੀਆਂ ਚਾਰ ਸੁਣ ਲਾਂਗੇ ਤੇ ਫਿਰ ਅਸੀਂ ਕਿਹੜੇ ਨਿੱਕੇ ਹੋ ਜਾਣਾ ਵਾ। ਨਾਲੇ ਸਾਡੀ ਗੱਲ ਤੇ ਬਣ ਜੂਗੀ, ਨਾਲੇ ਮੰਮੀ ਨੂੰ ਪਤਾ ਲੱਗੂਗਾ। ਪਰ ਇੱਕ ਗੱਲ ਆ, ਮੰਮੀ ਨੂੰ ਨਾ ਇਹ ਚੀਜ਼ ਦਾ ਪਤਾ ਲੱਗੇ ਵੀ ਅਸੀਂ ਕੀ ਕਰਨ ਦੇ ਆ। ਕੀ ਪਤਾ ਵਾ ਜੇ ਅਸੀਂ ਜਾਵਾਂਗੇ ਤੇ ਤੁਹਾਡੀ ਰਿਸ਼ਤੇਦਾਰੀ ਫੇਰ ਬਣ ਜੇ, ਭੂਆ ਤੁਹਾਡੀ ਤੁਹਾਨੂੰ ਮਿਲਣ ਵਰਤਣ ਹੀ ਲੱਗ ਪਏ।